ਪਾਲੋ ਚੌਂਕੇ ਵਿੱਚ ਚੁੱਲ੍ਹੇ 'ਤੇ ਪਾਣੀ ਦਾ ਪਤੀਲਾ ਗਰਮ ਕਰ ਰਹੀ ਸੀ। ਕੋਲ ਹੀ ਉਸ ਦੀ ਨਨਾਣ ਰਾਣੀ ਅੱਗ ਸੇਕ ਰਹੀ ਸੀ। ਉਸ ਦੀ ਸੱਸ ਬਾਹਰ ਬੈਠੀ ਆਪਣੇ ਪੋਤੇ ਨੂੰ ਖਿਡਾ ਰਹੀ ਸੀ। ਜਦ ਪਾਲੋ ਬਾਲਟੀ ਵਿੱਚ ਗਰਮ ਪਾਣੀ ਦਾ ਪਤੀਲਾ ਉਲਟਾਉਣ ਲੱਗੀ ਤਾਂ ਗਰਮ ਪਾਣੀ ਦੀ ਛੱਲ ਉਸ ਦੇ ਪੈਰਾਂ 'ਤੇ ਪੈ ਗਈ। ਉਸ ਨੇ ਚੀਕ ਕੇ ਕਿਹਾ, "ਹਾਏ ਮਾਂ, ਮਰ ਗਈ, ਗਰਮ ਪਾਣੀ ਪੈਰਾਂ 'ਤੇ ਪੈ ਗਿਆ।" ਇਹ ਸੁਣ ਕੇ ਉਸ ਦੀ ਸੱਸ ਰਸੋਈ ਵਿੱਚ ਭੱਜੀ-ਭੱਜੀ ਆਈ ਤੇ ਕਹਿਣ ਲੱਗੀ, "ਕੁੜੇ, ਕੀ ਹੋ ਗਿਆ? ਪਾਣੀ ਕੀਹਦੇ 'ਤੇ ਪੈ ਗਿਆ?" ਉਸ ਨੂੰ ਦੇਖ ਕੇ ਪਾਲੋ ਨੇ ਕਿਹਾ, "ਇਹ ਤਾਂ ਬੇਬੇ ਮੈਂ ਆਂ, ਮੇਰੇ ਪੈਰਾਂ 'ਤੇ ਗਰਮ ਪਾਣੀ ਪੈ ਗਿਆ।" ਉਸ ਦੀ ਗੱਲ ਸੁਣ ਕੇ ਬੇਬੇ ਨੇ ਸਿਰਫ਼ ਇੰਨਾ ਹੀ ਕਿਹਾ, "ਅੱਛਾ, ਮੈਂ ਤਾਂ ਕਿਹਾ ਕਿਤੇ ਰਾਣੀ ਐ," ਤੇ ਰਸੋਈ ਵਿੱਚੋਂ ਬਾਹਰ ਆ ਗਈ। ਪਾਲੋ ਨੂੰ ਪੈਰ ਜਲ ਜਾਣ ਕਾਰਨ ਬਹੁਤ ਪੀੜ ਹੋ ਰਹੀ ਸੀ, ਪਰ ਆਪਣੀ ਸੱਸ ਦੇ ਇਹ ਬੋਲ ਸੁਣ ਕੇ ਉਸ ਦੀ ਪੀੜ ਦੁੱਗਣੀ ਹੋ ਗਈ। ਇਹ ਕਹਾਣੀ ਚੰਗੀ ਲੱਗੀ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ ਦੋਸਤੋ।